ਸੰਗਰੂਰ ਸ਼ਰਾਬ ਕਾਂਡ ਵਿੱਚ ਦਸ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਮੁਤਾਬਕ ਇਸ ਮਾਮਲੇ ਵਿੱਚ ਹੁਣ ਤੱਕ ਤਿੰਨ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ। ਸ਼ਰਾਬ ਕਾਂਡ ਵਿੱਚ ਪੁਲਿਸ ਨੇ ਮੌਤਾਂ ਦਾ ਅੰਕੜਾ ਵੀਹ ਦੱਸਿਆ ਹੈ ਅਤੇ ਪੱਚੀ ਲੋਕਾਂ ਦਾ ਵੱਖ-ਵੱਖ ਹਸਪਤਾਲਾਂ 'ਚ ਇਲਾਜ ਚੱਲ ਰਿਹਾ ਹੈ। ਇਸ ਮਾਮਲੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਦੋ ਚੌਕੀ ਇੰਚਾਰਜਾਂ ਤੋਂ ਇਲਾਵਾ ਤਿੰਨ ਐਕਸਾਈਜ਼ ਇੰਸਪੈਕਟਰ ਵੀ ਸਸਪੈਂਡ ਕੀਤੇ ਗਏ ਨੇ। ਇਸ ਕਾਂਡ ਬਾਅਦ ਪੁਲਿਸ ਉਹਨਾਂ ਪੁਰਾਣੇ ਕੇਸਾਂ ਨੂੰ ਵੀ ਦੁਬਾਰਾ ਘੋਖ ਰਹੀ ਹੈ, ਜਿਨ੍ਹਾਂ ਦੇ ਵਿੱਚ ਮੁਲਜ਼ਮਾਂ ਤੇ ਨਜਾਇਜ਼ ਅਤੇ ਨਕਲੀ ਸ਼ਰਾਬ ਵੇਚਣ ਦੇ ਇਲਜ਼ਾਮ ਲੱਗੇ ਸਨ।
ਵੀਹ ਤਰੀਕ ਨੂੰ ਜਿਹੜੀ ਇੱਥੇ ਘਟਨਾ ਵਾਪਰੀ ਸੀ, ਸ਼ਰਾਬ ਪੀ ਕੇ ਕਈ ਲੋਕ ਜਿਹੜੇ ਉਹਦੇ 'ਚ ਮਾਰੇ ਗਏ, ਉਹਦੇ ਸਬੰਧ ਵਿੱਚ ਪੁਲਿਸ ਨੇ ਜਿਹੜਾ ਬਹੁਤ ਹੀ ਜਲਦੀ ਐਕਸ਼ਨ ਲੈ ਕੇ ਇਸ ਰੈਕਟ ਦੇ ਜਿੰਨੇ ਬੰਦੇ ਸੀ ਦਸ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੀ ਲੜੀ ਦੇ ਵਿੱਚ ਦੋ ਅਕਿਊਜ਼ਡ ਅੱਜ ਅਸੀਂ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਹੈਗਾ ਮੰਗਲ ਸਿੰਘ ਤੇ ਇੱਕ ਵੀਰੂ ਸਿੰਘ। ਜਿੰਨੇ ਵੀ ਉੱਥੋਂ ਸਤਾਰਾਂ ਬਾਕਸ ਸੇਲ ਹੋਏ ਸੀ, ਇਹ ਬੰਦੇ ਨੇ ਅੱਗੇ ਇਹਨਾਂ ਨੂੰ ਡਿਸਟਰੀਬਿਊਟ ਕੀਤੇ ਸੀ, ਉਹ ਸਤਾਰਾਂ ਦੇ ਸਤਾਰਾਂ ਹੀ ਅਕਾਊਂਟ ਫਾਰ ਹੋ ਗਏ ਨੇ, ਉਹ ਅਸੀਂ ਚੈੱਕ ਕਰ ਲਏ ਨੇ ਸਾਰੇ। ਇਹਦੇ ਵਿੱਚ ਪੁਲਿਸ ਵੱਲੋਂ ਕੁਇਕ ਐਕਸ਼ਨ ਲੈਣ 'ਤੇ ਜਿਹੜਾ ਇਹਨੇ ਆਪਣਾ ਮਟੀਰੀਅਲ ਲਿਆਂਦਾ ਸੀ ਮਿਥਨੋਲ, ਜਿਹਦੇ ਕੋਲ ਹੋਰ ਹੀ ਬੜੀ ਜ਼ਿਆਦਾ ਦਾਰੂ ਬਣ ਸਕਦੀ ਸੀ, ਉਹਦੇ ਨਾਲ ਹੋਰ ਵੀ ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਸੀ, ਪਰ ਪੁਲਿਸ ਦੇ ਕੁਇਕ ਐਕਸ਼ਨ ਹੋਣ ਕਰਕੇ ਬੜੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਉਹਦੇ 'ਚ ਬਚ ਗਈਆਂ ਨੇ, ਕਿਉਂਕਿ ਇਹ ਇਹਦੀ ਪਹਿਲੀ ਇੰਸਟਾਲਮੈਂਟ ਸੀ ਇਸ ਬੰਦੇ ਦੀ। ਇਹਨੇ ਪਹਿਲੀ ਇਹਨੀ ਬਣਾ ਕੇ ਜਿਹੜੀ ਅੱਗੇ ਡਿਸਟਰੀਬਿਊਟ ਕੀਤੀ ਹੈ। ਤੇ ਇਹਦੇ 'ਚ ਮੈਂ ਪੁਲਿਸ ਦੇ ਕੰਮ ਨੂੰ ਜਿੱਥੇ ਐਪਰੀਸ਼ੀਏਟ ਕਰਨਾ, ਉੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਇਨਵੈਸਟੀਗੇਸ਼ਨ ਬਹੁਤ ਹੀ ਥੋਰਲੀ ਚੱਲ ਰਹੀ ਹੈ। ਤਿੰਨ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਤਿੰਨ ਸੌ ਦੋ ਧਾਰਾ ਦੇ ਤਹਿਤ ਪਰਚੇ ਦਰਜ ਹੋਏ ਨੇ। ਡੀਜੀਪੀ ਸਾਹਿਬ ਵੱਲੋਂ ਸਿੱਟ ਬਣਾਈ ਗਈ, ਇਹਦੇ ਵਿੱਚ ਏਡੀਜੀਪੀ ਸਾਹਿਬ, ਮੈਨੂੰ ਤੇ ਐਸਐਸਪੀ ਸਾਹਿਬ ਨੂੰ, ਅਸੀਂ ਬਹੁਤ ਹੀ ਬਰੀਕੀ ਨਾਲ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਪ੍ਰੋਪਰ ਜਿਹੜੀ ਸਜ਼ਾ ਮਿਲ ਸਕੇ ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਦੇ ਅੱਗੇ ਤੋਂ ਦੁਬਾਰਾ ਕੋਈ ਹਰਕਤ ਨਾ ਕਰੇ। ਇਸ ਤੋਂ ਸਿਵਾਏ ਜਿਹੜੇ ਪਹਿਲੇ ਲੋਕ, ਜਿਵੇਂ ਕਿ ਮੇਰੇ ਨੋਟਸ 'ਚ ਆਇਆ ਕਿ ਪਹਿਲਾਂ ਵੀ ਕਿਸੇ ਨੇ ਕੋਈ ਦਾਰੂ ਇੱਦਾਂ ਵੇਚੀ ਹੈ, ਉਹਨਾਂ ਦੇ ਕੇਸਾਂ ਦੀ ਵੀ ਅਸੀਂ ਪ੍ਰੋਪਰ ਪੜਤਾਲ ਕਰਾਂਗੇ ਕਿ ਉਹਨਾਂ ਦੇ ਵਿੱਚ ਕੀ ਹੋਇਆ ਔਰ ਕਿਸ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਹੈ ਔਰ ਉਹ ਆਦਮੀ ਹੁਣ ਕੀ ਕਰਦੇ ਨੇ, ਜੇਕਰ ਉਹ ਬੇਲ 'ਤੇ ਆ ਗਏ ਨੇ ਤਾਂ ਕੀ ਕਰਦੇ ਨੇ, ਕੀ ਉਹ ਇਸ ਧੰਦੇ ਦੇ ਵਿੱਚ ਦੁਬਾਰਾ ਤਾਂ ਨਹੀਂ ਜੁੜੇ ਹੋਏ, ਉਹਨਾਂ ਬਾਰੇ ਵੀ ਅਸੀਂ ਪ੍ਰੋਪਰ ਚੈੱਕ ਕਰਾਂਗੇ। ਇਸੇ ਤਰੀਕੇ ਹੀ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਵੇਅਰਨੈਸ ਲਈ ਪਿੰਡ-ਪਿੰਡ, ਸ਼ਹਿਰ ਦੇ ਗਲੀ ਮੁਹੱਲਿਆਂ ਦੇ ਵਿੱਚ ਜਿਹੜੀ ਹੈ ਆਪਣੀ ਮੁਹਿੰਮ ਚਲਾਈ ਹੋਈ ਹੈ ਤਾਂ ਕਿ ਕੋਈ ਲੋਕ ਹੋਰ ਜਿਹੜੀ ਹੈ ਇਹ ਲਿਕਰ ਉਹ ਕੰਜ਼ਿਊਮ ਨਾ ਕਰਨ। ਇਹਦੇ 'ਚ ਸਾਡੀ ਬੇਨਤੀ ਵੀ ਹੋਇਆ ਪਬਲਿਕ ਨੂੰ ਥਰੂ ਮੀਡੀਆ ਵੀ ਜੇਕਰ ਕਿਸੇ ਨੇ ਕੰਜ਼ਿਊਮ ਕੀਤੀ ਹੈ ਤੇ ਉਹ ਡਿਲੇ ਨਾ ਕਰੇ, ਇਮੀਡੀਏਟਲੀ ਉਸ ਬੰਦੇ ਨੂੰ ਹਸਪੀਟਲ ਲੈ ਜਾਵੇ ਤਾਂ ਕਿ ਜਿਹੜਾ ਪ੍ਰੋਪਰ ਉਹਨਾਂ ਦਾ ਟਰੀਟਮੈਂਟ ਹੋ ਸਕੇ ਉਹਦੀ ਔਰ ਜਾਨ ਬਚ ਜਾਏ। ਹੁਣ ਤੱਕ ਵੀਹ ਜਿਹੜੀਆਂ ਡੈਥ ਹੋ ਚੁੱਕੀਆਂ ਨੇ, ਪੱਚੀ ਬੰਦੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਜਿਹੜੇ ਐਡਮਿਟ ਨੇ। ਪ੍ਰਸ਼ਾਸਨ ਪੂਰੀ ਉਹਨਾਂ 'ਤੇ ਨਿਗਰਾਨੀ ਰੱਖ ਰਿਹਾ ਹੈ। ਉਹਨਾਂ ਦੇ ਇਲਾਜ ਲਈ ਸੰਬੰਧਿਤ ਡਾਕਟਰ ਸਾਹਿਬਾਨਾਂ ਨਾਲ, ਬਾਕੀ ਸਾਰੀਆਂ ਟੀਮਾਂ ਨਾਲ, ਸਿਵਲ ਦੇ ਪੁਲਿਸ ਦੇ ਮੁਲਾਜ਼ਮ ਨਾਲ ਉੱਥੇ ਲਾਏ ਹੋਏ ਨੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ ਉੱਥੇ ਲਿਜਾ ਕੇ ਮਿਲਾਇਆ ਹੋਇਆ ਤਾਂ ਕਿ ਕੋਈ ਜਿਹੜੀ ਹੈ ਉਹਨਾਂ ਦੀ ਟ੍ਰੀਟਮੈਂਟ ਦੇ ਵਿੱਚ ਕਮੀ ਪੇਸ਼ੀ ਨਾ ਰਹੇ। Thank you.
Sir sir ਇਹਦੇ ਵਿੱਚ ਕੋਈ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਗਏ ਨੇ, ਕਿੰਨੇ ਕੀਤੇ ਗਏ ਨੇ, ਕਿੱਥੋਂ ਕੀਤੇ ਗਏ ਨੇ ਉੱਤੇ?
ਪਟਿਆਲੇ ਜ਼ਿਲ੍ਹੇ ਦੇ ਦੋ ਅਧਿਕਾਰੀ ਅਸੀਂ ਸਸਪੈਂਡ ਕੀਤੇ ਨੇ, ਜਿੱਥੇ ਕਿ ਇਹ ਬੰਦਾ ਉਸ ਏਰੀਏ ਦੇ ਵਿੱਚ, ਸ਼ਤਰਾਣੇ ਏਰੀਏ ਦੇ ਵਿੱਚ ਆਪਣੀ ਇੱਕ ਘਰ ਦੇ ਵਿੱਚ ਦਾਰੂ ਬਣਾ ਰਿਹਾ ਸੀ ਅਤੇ ਉਹਨਾਂ ਦੀ ਜਿਹੜੀ ਹੈ ਅਸੀਂ ਐਸ ਐਚ ਓ ਸ਼ਤਰਾਣਾ ਐਂਡ ਚੌਂਕੀ ਇੰਚਾਰਜ ਨੂੰ ਨਾਲ ਸਸਪੈਂਡ ਕਰਤਾ ਅਤੇ ਅੱਗੇ ਉਹਨਾਂ ਦੀ ਜਿਹੜੀ ਡਿਪਾਰਟਮੈਂਟ ਉਹਨਾਂ ਨੂੰ ਇਨਕੁਆਇਰੀ ਕਰ ਰਹੇ ਹਾਂ।
ਜੀ। ਸਰ, ਇੱਕ ਪਿੰਡ ਗੁੱਜਰਾਂ ਤੋਂ ਇੱਕ ਲੜਕੀ ਸਾਹਮਣੇ ਆਈ ਹੈ, ਉਹਦਾ ਪਤੀ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ, ਤਾਂ ਉਹਨੇ ਕਿਹਾ ਵੀ ਸਾਡੇ ਅ, ਵੱਲੋਂ ਕੋਈ ਦਾਰੂ ਨਹੀਂ ਵੇਚੀ ਜਾ ਰਹੀ ਸੀ, ਸਾਡੇ ਉੱਤੇ ਧੱਕੇ ਨਾਲ ਪ- ਪੁਲਿਸ ਨੇ ਪਰਚਾ ਦਰਜ ਕੀਤਾ ਹੈਗਾ। ਉਹਦੇ ਵਿੱਚ ਕੀ ਤੁਸੀਂ ਜਾਂਚ ਕਰੋਗੇ ਉਸ ਮਾਮਲੇ 'ਚ?
ਦੇਖੋ ਜੀ, ਜਿਹੜੀ ਇਨਵੈਸਟੀਗੇਸ਼ਨ ਹੈ ਉਹ ਟੋਟਲੀ ਫੇਅਰ ਹੋਏਗੀ, ਟੋਟਲੀ ਫੇਅਰ ਹੋਏਗੀ। ਜੇਕਰ ਕੋਈ ਬੰਦਾ ਇਨੋਸੈਂਟ ਹੈ, ਇਹ ਨਹੀਂ ਵੀ ਇਹ ਐਡਾ ਵੱਡਾ ਜੁਰਮ ਹੈ ਉਹਦੇ ਵਿੱਚ ਉਹਨੂੰ ਕਿਤੇ ਕੋਈ ਇਨਵੋਲਵ ਕੀਤਾ ਜਾਊ। ਟੋਟਲੀ ਫੇਅਰ ਇਨਵੈਸਟੀਗੇਸ਼ਨ ਹੋਏਗੀ, ਔਨ ਮੈਰਿਟ ਹੋਏਗੀ ਅਤੇ ਇਹਦੇ ਜਿਹੜਾ ਪੂਰਾ ਧਿਆਨ ਦੇਵਾਂਗੇ।
ਸਰ ਸਰ ਸਿਵਲ ਦੇ।
ਸਰ ਜਿਹੜੀਆਂ ਜੇ- ਸਰ ਜਿਹੜੀਆਂ ਬੋਤਲਾਂ ਵੇ- ਅਹ, ਉਹ, ਅਹ, ਵੇਚੀਆਂ ਸੀ ਅੱਗੇ, ਉਹ ਕਿਹਨੂੰ ਕਿਹਨੂੰ, ਕਿਹੜੇ ਕਿਹੜੇ ਬੰਦੇ ਨੂੰ ਵੇਚੀਆਂ ਗਈਆਂ ਸੀ?
ਦੇਖੋ ਜੀ, ਇਹ ਜਿਹੜੀਆਂ ਡਿਟੇਲ ਹੈ, ਜਿਵੇਂ ਜਿਵੇਂ ਬਾਕਸ ਨੇ ਸਤਾਰਾਂ ਵੇਚੇ ਸੀ, ਉਹ ਸਤਾਰਾਂ ਬਾਕਸ ਦੀ ਇਹ ਜਿੰਨੇ ਦਸ ਅਕਿਊਜ਼ ਨੇ, ਦਸ ਬੰਦੇ ਜਿਹੜੇ ਹੈਗੇ ਨੇ, ਇਹਨਾਂ ਨੂੰ ਅਲੱਗ-ਅਲੱਗ ਤੌਰ 'ਤੇ ਜਿਹੜੀ ਦਿੱਤੀ ਗਈ ਸੀ ਅਤੇ ਉਹ ਸਾਰੇ ਦੇ ਹੀ ਸਾਰੀ ਦਸਾਂ ਤੋਂ ਜਦੋਂ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਦੇਖਿਆ ਤਾਂ ਉਹ ਕਾਊਂਟ ਫਾਰ ਹੋ ਗਏ ਨੇ ਵੀ ਇੱਕ ਨੂੰ ਕੁਛ ਜਦੋਂ ਮੀਡੀਆ ਦੇ ਵਿੱਚ ਆ ਗਈ ਖਬਰ, ਲੋਕਾਂ ਨੂੰ ਪਤਾ ਲੱਗ ਗਿਆ, ਕੁਛ ਬੰਦਿਆਂ ਨੇ ਜਿਹੜੀ ਇਹਨਾਂ ਤੋਂ ਲਈ ਹੋਈ ਸੀ ਉਹਨੂੰ ਡਿਸਟਰੋਏ ਕਰਤਾ ਅਤੇ ਕਈ ਇਹਨਾਂ ਨੇ ਜਿਹੜੇ ਅੱਗੇ ਵੇਚੇ ਸੀ ਉਹਨਾਂ ਦੀ ਜਿਹੜੀ ਇੱਕ ਲੈ ਕੇ ਲੋਕਾਂ ਨੇ ਉਹ ਕੰਜ਼ਿਊਮ ਕਰ ਲਈ, ਜਿਨ੍ਹਾਂ ਕਰਕੇ ਜਿਹੜੀ ਇੰਨੀ ਡੈਥ ਹੋਈ ਹੈ।
ਜ਼ਿਲ੍ਹਾ ਪ੍ਰਸ਼ਾਸਨ ਸ- ਸੰਗਰੂਰ ਵੱਲੋਂ ਇਸ ਵੇਲੇ ਸੰਗਰੂਰ ਦੇ ਵਿੱਚ ਚਾਰ ਸੌ ਚੌਵੀ ਪਿੰਡਾਂ ਤੇ ਦਸ ਅਰਬਨ ਲੋਕਲ ਬਾਡੀਜ਼ ਸਾਰੇ ਪਾਸੇ ਜਿਹੜੀ ਹੈਗੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਘਰ ਘਰ ਜਾ ਕੇ ਡੋਰ ਟੂ ਡੋਰ ਸਰਵੇ ਕਰ ਰਹੀ ਹੈ ਤੇ ਨਾਲ ਹੀ ਇਹ ਟੀਮਾਂ ਜਿਹੜੀਆਂ ਹੈਗੀਆਂ ਆਮ ਇਜਲਾਸ ਕਰਕੇ ਪਚਵੰਜਾ ਡਾਕਟਰਸ ਨਾਲ ਲੈ ਕੇ ਉੱਥੇ ਅਵੇਅਰਨੈਸ ਐਕਟੀਵਿਟੀ ਕਰ ਰਹੀ ਹੈ ਤੇ ਲੋਕਾਂ ਨੂੰ ਦੱਸ ਰਹੇ ਕਿ ਅਰਲੀ ਸਿੰਪਟਮਸ ਕਿਸ ਤਰ੍ਹਾਂ ਦੇ ਹੋ ਸਕਦੇ ਹੈ ਤੇ ਕਿਸ ਤਰ੍ਹਾਂ ਦਾ ਉੱਥੇ ਆਪਣਾ ਐਕਸ਼ਨ ਲਈਏ, ਕਿਸ ਤਰ੍ਹਾਂ ਜਿਹੜੀ ਸਿਹਤ ਸੁਵਿਧਾਵਾਂ ਹੈਗੀਆਂ ਉਹਨੂੰ ਆਪਾਂ ਵਰਤੀਏ। ਨਾਲ ਹੀ ਜਿਹੜਾ ਹੈਗਾ ਦੋ ਸੌ ਤੋਂ ਉੱਤੇ EMPLOYEES ਇਸ ਵੇਲੇ ਇਸ ਕੰਮ ਤੇ ਲੱਗੇ ਹੋਏ ਹੈ। ਅੱਜ ਜਿਹੜਾ ਹੈਗਾ ਫੂਡ ਡਿਪਾਰਟਮੈਂਟ ਤੇ labour department under the supervision of S D Ms ਹਰ ਇੱਕ ਸ਼ੈਲਰ, ਹਰ ਇੱਕ ਆਪਣੇ ਭੱਠੇ, ਸੈਨੀਟੇਸ਼ਨ ਵਰਕਰਾਂ ਨਾਲ ਇਹ ਵੀ ਮੀਟਿੰਗ ਕਰ ਰਹੇ ਹੈਗੇ, ਜਿਸ ਕਰਕੇ ਇਸ ਤਰ੍ਹਾਂ ਦੀ ਸ਼ਰਾਬ ਦੀ ਦੁਰਵਰਤੋਂ ਨਾ ਹੋਵੇ।
ਇਸ ਵੇਲੇ ਤਿੰਨ ਜਿਹੜੇ ਹੈਗੇ ਐਕਸਾਈਜ਼ ਆਫਿਸ ਤੇ ਐਕਸਾਈਜ਼ ਡਿਪਾਰਟਮੈਂਟ ਦੇ ਤਿੰਨ ਇੰਸਪੈਕਟਰ ਨੂੰ ਸਸਪੈਂਡ ਕੀਤਾ ਜਾ ਚੁੱਕਿਆ ਹੈ, ਪ੍ਰਕਾਸ਼ ਸਿੰਘ, ਮੋਹਨ ਸਿੰਘ ਤੇ ਕਸ਼ਮੀਰੀ ਸਿੰਘ। ਇਸ ਤਰ੍ਹਾਂ ਨਾਲ ਹੀ ਏਈਸੀ ਤੇ ਈਟੀਓ ਤੇ ਵੀ ਸ਼ੋ ਕਾਜ਼ ਨੋਟਿਸ ਕੀਤਾ ਗਿਆ ਤੇ ਡਿਪਾਰਟਮੈਂਟਲ ਇਨਕੁਆਇਰੀਜ਼ ਚੱਲ ਰਹੀਆਂ।